ਜਿਹੜੀ ਫੈਕਟਰੀ ਨੁਕਸਾਨ ਕਰਦੀ ਆ, ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਵੀ ਜਿਹੜੇ ਇੱਥੇ ਦੇ ਲੋਕ ਜੇ ਹੁਣ ਪਿੰਡਾਂ ਦੇ ਜਾਗੇ ਆ, ਅਗਰ ਇਹਨਾਂ ਨੇ ਡਟ ਕੇ ਜਿਹੜੀ ਕਮੇਟੀ ਅੱਗੇ ਕੰਮ ਕਰਦੀ ਆ ਪਹਿਰਾ ਨਾ ਦਿੱਤਾ, ਤਾਂ ਇਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਇਹ ਇਲਾਕਾ ਛੱਡ ਕੇ ਕਿਤੇ ਹੋਰ ਵਸਣਾ ਪਊਗਾ। ਜੇ ਰੋਪੜ ਜ਼ਿਲ੍ਹੇ ਦੀ ਫੈਕਟਰੀ ਹੈਗੀ ਆ ਲੱਗੀ ਹੋਈ, ਸਭ ਤੋਂ ਪਹਿਲਾਂ ਇਹ ਲਾਗ ਦੇ ਪਿੰਡਾਂ ਦਾ ਹੱਕ ਬਣਦਾ ਤੇ ਜਿਹੜੇ ਬੰਦਿਆਂ ਨੂੰ ਕੰਮ ਕਰਨੇ ਦਾ ਮੌਕਾ ਦਿੱਤਾ ਜਾਵੇ। ਇਹ ਕਿਸੇ ਮੰਤਰੀ ਤੱਕ ਦਾ ਮਤਲਬ ਨਹੀਂ ਹੈਗਾ, ਕੋਈ ਸਰਕਾਰ ਇੱਥੇ ਪੈਰ ਪਸਾਰ ਰਹੀ ਆ, ਹਲਕੇ ਦਾ ਐਮਐਲਏ ਉਈਓ ਬਿਨਾਂ ਮਤਲਬ ਤੋਂ ਲੱਤਾਂ ਅੜਾ ਰਿਹਾ ਇਹਦੇ ਵਿੱਚ।
ਕਹਿ ਰਹੇ ਹੋ ਵੀ ਐਮਐਲਏ ਲੱਤ ਅੜਾ ਰਿਹਾ ਜੀ। ਐਮਐਲਏ ਸਾਹਿਬ ਕਹਿ ਰਹੇ ਵੀ ਮੈਨੂੰ ਤਾਂ ਕੋਈ ਦਿੱਕਤ ਹੀ ਨਹੀਂ, ਜੇ ਇਲਾਕੇ ਦੇ ਮੋਹਤਬਾਰ ਇਹ ਵੀ ਫੈਸਲਾ ਕਰ ਲੈਣ ਵੀ ਭਾਈ ਜਾਓ ਫੈਕਟਰੀ ਨੂੰ ਜੰਦਾ ਲਾਣਾ, ਵੀ ਮੈਂ ਜੰਦਾ ਲਾਣ ਵੀ ਸਭ ਤੋਂ ਪਹਿਲਾਂ ਜਾਊਂਗਾ।
ਗੱਲ ਸਵਾਲ ਚੁੱਕਣੇ ਦੀ ਨੀਅਤ ਔਰ ਨੀਤੀ ਦੀ ਆ, ਦੋ ਚੀਜ਼ਾਂ ਨਾਲ ਸਾਰੀਆਂ ਚੀਜ਼ਾਂ ਚੱਲਦੀਆਂ। ਜੇ ਸਵਾਲ ਚੁੱਕਿਆ ਫਿਰ ਉਹ ਇਸ ਮਸਲੇ 'ਚ ਮਤਲਬ ਹੀਰੋ ਕਿਉਂ ਬਣਦੇ ਨੇ?
ਹੁਣ ਇੱਥੇ ਗੱਲ ਹੋਈ ਹੈ ਵੀ ਅਸੀਂ ਹਰਪਾਲ ਚੀਮਾ ਹੋਰਾਂ ਦੇ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਆ, ਚਾਹ ਦੇ ਕੱਪ ਪੀਂਦੇ ਆ ਤੇ ਉਹਦੇ ਨਾਲ ਮਸਲਾ ਹੱਲ ਹੋ ਜਾਊਗਾ। ਤੁਸੀਂ ਵੀ ਹੁਣ ਕੋਈ ਚਾਹ ਦੇ ਕੱਪ ਦੀ ਜਾਂ ਕੋਈ ਟੇਬਲ ਟਾਕ ਦੀ ਸਲਾਹ ਦਿੰਦੇ ਹੋ ਕਿ ਫਿਰ ਝੰਡੇ 'ਚ ਡੰਡਾ ਪਾਉਣੇ ਵਾਲੀ ਉਹ ਗੱਲ ਕਰਕੇ ਤੁਸੀਂ ਇੱਥੋਂ ਜਾ ਰਹੇ ਹੋ?
ਟੇਬਲ ਟਾਕ ਕਰਨਾ ਚਾਹੀਦਾ, ਚਾਹ ਦਾ ਕੱਪ ਇੱਕ ਛੱਡ ਦਸ ਸਾਂਝੇ ਕਰ ਲੈਣੇ ਚਾਹੀਦੇ ਆ। ਇਲਾਕੇ ਦਾ ਮਸਲਾ ਹੱਲ ਹੋਣਾ ਚਾਹੀਦਾ। ਜੇ ਚਾਹ ਦੇ ਕੱਪ ਨਾਲ ਮਸਲਾ ਹੱਲ ਹੁੰਦਾ, ਅਸੀਂ ਤਾਂ ਵੀਰਾਂ ਦਾ ਧੰਨਵਾਦ, ਨੰਗੇ ਪੈਰੀਂ ਜਾ ਕੇ ਮੈਂ ਉਹਨਾਂ ਦਾ ਧੰਨਵਾਦ ਕਰ ਦੂੰਗਾ ਜਿਹੜੇ ਵੀਰ ਇਹ ਮਸਲਾ ਹੱਲ ਕਰਾ ਦੇਣ। ਦੀ ਸਾਰ ਕਹਿੰਦੇ ਜਾਨੂੰ ਚਾਹ ਬਣਨੀ, ਚਾਹ ਨੂੰ ਤਾਂ ਦਸ ਮਿੰਟ ਲੱਗਣਗੇ। ਜਦੇ ਕਹਿਣ ਪਿੰਡ ਵਾਲਿਆਂ ਨੂੰ ਤੁਹਾਡੀ ਮੰਗ ਕੀ ਆ ਜੀ, ਲਿਆਓ ਅਸੀਂ ਲਿਖ ਕੇ ਦਿੰਦੇ ਆ ਜੀ। ਕਿੱਡੀ ਕੁ ਵੱਡੀ ਗੱਲ ਆ।
ਤੁਹਾਡੇ ਤੇ ਇਲਜ਼ਾਮ ਲੱਗਦਾ ਨਾ ਕਿਸਾਨਾਂ ਦੇ ਵੀ ਇਹ ਇਹ ਮਸਲਾ ਨਹੀਂ ਦੇਖਦੇ, ਇਹ ਵਿਛਾਉਂਦੇ ਤੱਪੜ ਬਹਿ ਜਾਂਦੇ ਜੀ।
ਤੇ ਫੇਰ ਹੁਣ ਆਹ ਤਾਂ ਨਹੀਂ ਕਿਸਾਨਾਂ ਨੇ ਧਰਨਾ ਲਵਾਤਾ। ਕਮੈਂਟ ਕਰਨੇ ਤੋਂ ਪਹਿਲਾਂ ਸਾਰੀ ਚੀਜ਼ ਨੂੰ ਸਮਝ ਲਿਆ ਕਰੋ, ਜਾਂ ਫਿਰ ਉੱਥੇ ਜਾ ਕੇ ਦੇਖਿਆ ਕਰੋ ਵੀ ਹਾਲਾਤ ਕੀ ਨੇ। ਕਿਉਂਕਿ ਆਪਾਂ ਕਈ ਵਾਰ ਹੁੰਦਾ ਨਾ, ਪਹਿਲਾਂ ਰਜਾਈਆਂ 'ਚ ਬੈਠ ਕੇ ਕਮੈਂਟ ਕਰਦੇ ਤੇ ਹੁਣ ਗਰਮੀ ਆ ਗਈ, ਹੁਣ ਪੱਖਾ ਚਲਾ ਕੇ ਤਿੰਨ ਨੰਬਰ ਤੇ ਖੇਸੀਆਂ 'ਚ ਬਹਿ ਕੇ ਕਮੈਂਟ ਕਰ ਦਿੰਦੇ ਆ, ਪਰ ਆਪਾਂ ਜ਼ੀਰੋ ਗਰਾਊਂਡ ਤੱਕ ਨਹੀਂ ਜਾਂਦੇ। ਵੀ ਜਿੰਨੀਆਂ ਵੀ ਸਿਆਸੀ ਪਾਰਟੀਆਂ, ਉਹਨਾਂ ਨੂੰ ਤੁਸੀਂ ਮੈਕ ਨਾ ਦਿਓ ਜਦੋਂ ਇਹੋ ਜਿਹਾ ਸਾਂਝਾ ਮੋਰਚਾ ਲੱਗਿਆ ਹੋਇਆ ਤੁਹਾਡੇ ਪਿੰਡ ਦਾ। ਕਈ ਸਿਆਸੀ ਲੋਕਾਂ ਨੂੰ ਮੇਰੀ ਗੱਲ ਦੀ ਤਕਲੀਫ ਵੀ ਹੋਊਗੀ।
ਜ਼ਿਲ੍ਹਾ ਰੋਪੜ ਦੇ ਵਿੱਚ ਅੰਬੂਜਾ ਫੈਕਟਰੀ ਦੇ ਬਾਹਰ ਇੱਕ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ। ਅੱਜ ਇੱਕ ਫੇਰ ਵੱਡਾ ਪ੍ਰੋਗਰਾਮ ਦਿੱਤਾ ਗਿਆ ਸੀ ਤੇ ਉਸ ਦੇ ਵਿੱਚ ਇੱਥੇ ਇਸ ਇਲਾਕੇ ਦੇ ਲੋਕਾਂ ਵੱਲੋਂ ਇਕੱਠ ਕੀਤਾ ਗਿਆ, ਸ਼ਮੂਲੀਅਤ ਕੀਤੀ ਗਈ। ਤਾਂ ਉਸ ਦੇ ਨਾਲ ਹੀ ਵੱਖ-ਵੱਖ ਹੋਰ ਜਿਹੜੇ ਅਦਾਰੇ ਹੈਗੇ ਆ ਜਾਂ ਵੱਖ-ਵੱਖ ਯੂਨੀਅਨਾਂ ਹੈਗੀਆਂ, ਉਹਨਾਂ ਦੇ ਵੱਲੋਂ, ਸੰਸਥਾਵਾਂ ਦੇ ਵੱਲੋਂ ਵੀ ਸਹਿਯੋਗ ਦਿੱਤਾ ਗਿਆ। ਸੋ ਭੰਗੂ ਸਾਹਿਬ ਸਾਡੇ ਨਾਲ ਹੈ, ਇਹ ਸ਼ੇਰੇ ਪੰਜਾਬ ਯੂਨੀਅਨ ਤੋਂ ਪੰਜਾਬ ਦੇ ਸੂਬਾ ਜਿਹੜੇ ਹੈਗੇ ਪ੍ਰਧਾਨ ਹੈ। ਗੱਲਬਾਤ ਕਰਦੇ ਹਾਂ ਜੀ, ਕਿਵੇਂ ਦੇਖਦੇ ਹੋ ਲੰਮੇ ਸਮੇਂ ਤੋਂ ਚੱਲ ਰਿਹਾ ਮੋਰਚਾ, ਆਪਣੀ ਮੰਗਾਂ ਨੂੰ ਲੈ ਕੇ ਬੈਠੇ, ਰੁਜ਼ਗਾਰ ਦੀ ਮੰਗ ਹੈ ਭਾਵੇਂ ਜਾਂ ਪੋਲਿਊਸ਼ਨ ਦੀ ਮੰਗ ਹੈ, ਤੇ ਤੁਸੀਂ ਅੱਜ ਸਮਰਥਨ ਦੇਣ ਲਈ ਆਏ ਹੋ, ਇਹਨਾਂ ਮੰਗਾਂ ਨੂੰ ਸਮਝਦੇ ਹੋ? ਲੱਗਦਾ ਤੁਹਾਨੂੰ ਵੀ ਮੰਗਾਂ ਜਾਇਜ਼?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi lok channel ਦਾ ਬਹੁਤ ਬਹੁਤ ਧੰਨਵਾਦ।
ਜਿਹੜੀਆਂ ਮੰਗਾਂ ਜੀ ਕੋਈ ਬਹੁਤ ਵਾਜਬ ਮੰਗਾਂ, ਦੋ ਹੀ ਮੰਗਾਂ ਹੈਗੀਆਂ। ਇੱਕ ਤਾਂ ਪ੍ਰਦੂਸ਼ਣ ਆ, ਉਹਨੂੰ ਕੰਟਰੋਲ ਦੀ ਗੱਲ ਕੀਤੀ ਆ। ਮੈਂ ਸਮਝਦਾ ਵੀ ਜਿਹੜਾ ਇਹ ਮੋਰਚਾ ਲੱਗਿਆ ਹੋਇਆ ਬਹੁਤ ਇਲਾਕੇ ਦੀ ਜਿਹੜੀ ਆਉਣ ਵਾਲਾ ਸਮਾਂ, ਜਿੱਕਣ ਆਪਣਾ ਫਸਲ ਦੀ ਗੱਲ ਕਰਦੇ ਆ, ਫਸਲ ਤੇ ਨਸਲ ਦੀ ਗੱਲ ਕਰਦੇ ਆ, ਇਹ ਜਿਹੜਾ ਮੋਰਚਾ ਹੈਗਾ ਇਹ ਹੈਗਾ ਨਸਲ ਤੇ ਬੜਾ ਢੁਕਦਾ ਵਾ। ਜਿਹੜੀ ਫੈਕਟਰੀ ਨੁਕਸਾਨ ਕਰਦੀ ਆ, ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਵੀ ਜਿਹੜੇ ਇੱਥੇ ਦੇ ਲੋਕ ਜੇ ਹੁਣ ਪਿੰਡਾਂ ਦੇ ਜਾਗੇ ਆ, ਅਗਰ ਇਹਨਾਂ ਨੇ ਡਟ ਕੇ ਜਿਹੜੀ ਕਮੇਟੀ ਅੱਗੇ ਕੰਮ ਕਰਦੀ ਆ ਪਹਿਰਾ ਨਾ ਦਿੱਤਾ ਤਾਂ ਇਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਇਹ ਇਲਾਕਾ ਛੱਡ ਕੇ ਕਿਤੇ ਹੋਰ ਵਸਣਾ ਪਊਗਾ। ਕੋਈ ਮੈਂ ਨਸਲ ਦੀ ਗੱਲ ਕੀਤੀ ਆ, ਡੂੰਘਾਈ ਚ ਆਪਾਂ ਕਰ ਲੈਂਦੇ ਇਹਦੇ ਬਾਰੇ ਵੀ ਗੱਲ। ਦੂਜੀ ਗੱਲ ਇਹ ਹੈਗੀ ਆ ਆਪਣਾ ਕਿੱਤਾ, ਕਿਉਂਕਿ ਇਹਨਾਂ ਨੇ ਮੰਗਿਆ ਕੀ ਆ, ਜਦੋਂ ਆਪਾਂ ਨੂੰ ਦੂਜੇ ਸਟੇਟਾਂ 'ਚ ਪੰਜਾਬ ਨਾਲ ਬੜਾ ਧੱਕਾ ਹੁੰਦਾ, ਫੈਕਟਰੀ ਲੱਗੀ ਆ ਪੰਜਾਬ ਦੀ ਜ਼ਮੀਨ ਤੇ, ਇਸ ਇਲਾਕੇ ਦੇ ਜਿਹੜੇ ਪਿੰਡ ਆ ਉਹਨਾਂ ਦੀਆਂ ਜ਼ਮੀਨਾਂ ਤੇ ਫੈਕਟਰੀ ਲੱਗੀ ਆ। ਫੈਕਟਰੀ ਲਈ ਕਿਹਨੇ, ਪੈਸੇ ਕਿਹਨੇ ਲਾਏ, ਉਹ ਇੱਕ ਅਲੱਗ ਇਸ਼ੂ ਆ। ਪਰ ਸਭ ਤੋਂ ਪਹਿਲਾਂ ਤਾਂ ਜੇ ਰੋਪੜ ਜ਼ਿਲ੍ਹੇ ਦੀ ਫੈਕਟਰੀ ਹੈਗੀ ਆ ਲੱਗੀ ਹੋਈ, ਸਭ ਤੋਂ ਪਹਿਲਾਂ ਇਹ ਲਾਗ ਦੇ ਪਿੰਡਾਂ ਦਾ ਹੱਕ ਬਣਦਾ ਤੇ ਜਿਹੜੇ ਬੰਦਿਆਂ ਨੂੰ ਕੰਮ ਕਰਨੇ ਦਾ ਮੌਕਾ ਦਿੱਤਾ ਜਾਵੇ, ਔਰ ਦੂਜਾ ਰੁਜ਼ਗਾਰ ਦਾ, ਕਿਉਂਕਿ ਕਈ ਲੋਕ ਇਹ ਕਹਿੰਦੇ ਨੇ ਆ ਵੀ ਸ਼ਾਇਦ ਫਿਰ ਪ੍ਰਦੂਸ਼ਣ ਦਾ ਮਸਲਾ ਹੱਲ ਹੋ ਜਾਊਗਾ ਵੀ ਜੇ ਇਹਨਾਂ ਦੀਆਂ ਗੱਡੀਆਂ ਪੈ ਜਾਣ। ਗੱਲ ਇਹ ਸਤਨਾਮ ਵੀਰ, ਮੈਂ ਸੁਣਦਾ ਰਿਹਾ ਪਹਿਲਾਂ ਵੀ, ਇੱਕ ਦੋ ਬੈਟਾਂ ਸੁਣੀਆਂ ਜਾਂ ਸੋਸ਼ਲ ਮੀਡੀਆ ਤੇ ਦੇਖਿਆ, ਇਹ ਕਿਸੇ ਮੰਤਰੀ ਤੱਕ ਦਾ ਮਤਲਬ ਨਹੀਂ ਹੈਗਾ। ਕੋਈ ਸਰਕਾਰ ਇੱਥੇ ਪੈਰ ਪਸਾਰ ਰਹੀ ਆ, ਹਲਕੇ ਦਾ ਐਮ ਐਲ ਏ ਉਈਓ ਬਿਨਾਂ ਮਤਲਬ ਤੋਂ ਲੱਤਾਂ ਅੜਾ ਰਿਹਾ ਇਹਦੇ ਵਿੱਚ। ਉਹਦਾ ਕਾਰਨ ਇਹ ਆ, ਇਹ ਡੀ ਸੀ ਸਾਹਿਬ ਹੁੰਦੇ ਆ ਜਿਹੜੇ ਜ਼ਿਲ੍ਹੇ ਦੇ, ਔਰ ਇਹਨਾਂ ਦਾ ਜਿਹੜਾ ਚੀਫ ਹੈਗਾ ਜਾਂ ਡਾਇਰੈਕਟਰ ਜਾਂ ਚੇਅਰਮੈਨ ਹੈਗਾ ਫੈਕਟਰੀ ਦਾ, ਉਹ ਬੈਠ ਕੇ ਮਸਲੇ ਨੂੰ ਹੱਲ ਕਰ ਸਕਦਾ। ਦਸ ਮਿੰਟ ਦੀ ਵੀ ਗੱਲ ਨਹੀਂ ਹੈ, ਕਿੱਡੀ ਕੁ ਵੱਡੀ ਗੱਲ ਹੈਗੀ ਆ। ਇਹਨਾਂ ਦੇ ਇਲਾਕੇ ਦੀ ਜਿਹੜੀ ਮੰਗ ਹੈਗੀ ਆ ਜਾਂ ਸਾਡੀ ਮੰਗ ਹੈਗੀ ਆ, ਅਸੀਂ ਸਮਰਥਨ ਤਾਂ ਪਹਿਲਾਂ ਵੀ ਦਿੱਤਾ ਹੋਇਆ। ਅੱਜ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਪੰਦਰਾਂ ਦਿਨ ਦਾ, ਅਲਟੀਮੇਟਮ ਦਿੱਤਾ, ਅਸੀਂ ਵੀ ਪਹੁੰਚੇ ਆ ਤੇ ਅਸੀਂ ਵੀ ਆਪਣੀ ਟੀਮ ਨੂੰ ਜਿਹੜੇ ਨਾਲ ਦੇ ਇੱਧਰ ਰੋਪੜ ਦੇ ਪਿੰਡ ਹੈਗੇ ਆ, ਆਪਣੀ ਜਥੇਬੰਦੀ ਦੇ ਜਿਹੜੇ ਨੁਮਾਇੰਦੇ ਹੈਗੇ, ਉਹਨਾਂ ਨੂੰ ਇੱਧਰ ਨੂੰ ਭੇਜੇ ਕਰਾਂਗੇ ਮੋਰਚੇ ਦੇ ਵਿੱਚ। ਗੱਲ ਤਾਂ ਇਹ ਹੈਗੀ ਆ ਵੀ ਪ੍ਰਦੂਸ਼ਣ ਕੰਟਰੋਲ ਕੀਤਾ ਜਾਵੇ ਤੇ ਰੁਜ਼ਗਾਰ ਦਿੱਤਾ ਜਾਵੇ, ਕਿਉਂਕਿ ਇਹਨਾਂ ਨੇ ਫੈਕਟਰੀ ਦੀ ਬੰਦ ਦੀ ਮੰਗ ਤਾਂ ਨਹੀਂ ਰੱਖੀ। ਬਹੁਤ ਵਧੀਆ ਗੱਲ ਹੈਗੀ ਆ, ਬਹੁਤ ਕੁਝ ਸੋਸ਼ਲ ਮੀਡੀਆ ਤੇ ਹੈਗਾ ਔਰ ਸਾਰਾ ਕੁਝ ਹੋ ਰਿਹਾ। ਪ੍ਰਦੂਸ਼ਣ ਪਹਿਲਾਂ ਜਦੋਂ ਇਹਨਾਂ ਨੇ ਪ੍ਰੋਟੈਸਟ ਕੀਤਾ ਸੀ, ਪ੍ਰਦੂਸ਼ਣ ਕਾਫੀ ਕੰਟਰੋਲ ਵੀ ਹੋ ਗਿਆ ਸੀ, ਗੱਡੀਆਂ ਦਾ ਵੀ ਮਸਲਾ ਹੱਲ ਹੋ ਗਿਆ ਸੀ। ਰੌਲਾ ਕੀ ਹੈ, ਇਹ ਆਪ ਦੇ ਲਈ ਨਿੱਜ ਲਈ ਕੋਈ ਗੱਲ ਨਹੀਂ ਕਰ ਰਿਹਾ, ਜਿਹੜੀ ਇਲਾਕੇ ਦੀ ਗੱਲ ਆ, ਇਲਾਕੇ ਦੀ ਜ਼ਰੂਰੀ ਮੰਗ ਆ, ਉਹਦੇ ਲਈ ਅੱਜ ਇਹਨਾਂ ਨੇ ਬੜਾ ਅਲੱਗ-ਅਲੱਗ ਤਰੀਕਿਆਂ ਨਾਲ। ਪਰ ਮੈਂ ਇਹਨਾਂ ਨੂੰ ਇੱਕ ਵਿਚਾਰ ਦਿੱਤਾ, ਮੈਂ ਸਟੇਜ ਤੇ ਵੀ ਬੋਲਿਆ ਸੀਗਾ ਵੀ ਜਿੰਨੀਆਂ ਵੀ ਸਿਆਸੀ ਪਾਰਟੀਆਂ ਉਹਨਾਂ ਨੂੰ ਤੁਸੀਂ ਮੈਕ ਨਾ ਦਿਓ ਜਦੋਂ ਇਹੋ ਜਿਹਾ ਸਾਂਝਾ ਮੋਰਚਾ ਲੱਗਿਆ ਹੋਇਆ ਤੁਹਾਡੇ ਪਿੰਡ ਦਾ। ਕਈ ਸਿਆਸੀ ਲੋਕਾਂ ਨੂੰ ਮੇਰੀ ਗੱਲ ਦੀ ਤਕਲੀਫ ਵੀ ਹੋਊਗੀ, ਸਿਆਸਤ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਦੋਨੇ ਹੱਥ 'ਚ ਲੱਡੂ ਰੱਖਣੇ ਨਹੀਂ ਚਾਹੀਦੇ। ਪੰਜਾਬ ਦੇ ਲਈ ਜਦੋਂ ਹੁੰਦੇ ਆ ਪੰਜਾਬ ਦੀ ਗੱਲ ਕਰਨੀ ਹੈ, ਪਰ ਸਾਡੀ ਤਰਾਸਦੀ ਆ ਪੰਜਾਬ ਦੀ, ਜਿੰਨੀਆਂ ਵੀ ਸਿਆਸੀ ਪਾਰਟੀਆਂ ਪੰਜਾਬ ਦੇ ਹੱਕ 'ਚ ਕੋਈ ਨਹੀਂ ਖੜਿਆ, ਦੂਜੀਆਂ ਸਟੇਟਾਂ ਦੇ ਹੱਕ 'ਚ ਖੜਿਆ ਜਾਂ ਆਪ ਦੇ ਨਿੱਜ ਲਈ ਜਾਂ ਆਪ ਦੇ ਆਪ ਦੇ ਰਿਸ਼ਤੇਦਾਰਾਂ ਦੇ ਆਪ ਦੇ ਨਿੱਜ ਲਈ ਕੰਮ ਕੀਤਾ। ਜਿਹੜੀਆਂ ਸਿਆਸੀ ਪਾਰਟੀਆਂ
ਤੁਸੀਂ ਕਹਿ ਰਹੇ ਹੋ ਵੀ ਐਮਐਲਏ ਲੱਤ ਅੜਾ ਰਿਹਾ ਜੀ, ਐਮਐਲਏ ਸਾਹਿਬ ਕਹਿ ਰਹੇ ਵੀ ਮੈਨੂੰ ਤਾਂ ਕੋਈ ਦਿੱਕਤ ਹੀ ਨਹੀਂ, ਜੇ ਇਲਾਕੇ ਦੇ ਮੋਹਤਬਾਰ ਇਹ ਵੀ ਫੈਸਲਾ ਕਰ ਲੈਣ ਵੀ ਭਾਈ ਜਾਓ ਫੈਕਟਰੀ ਨੂੰ ਜੰਦਾ ਲਾਣਾ ਵੀ ਮੈਂ ਜੰਦਾ ਲਾਣ ਵੀ ਸਭ ਤੋਂ ਪਹਿਲਾਂ ਜਾਊਂਗਾ, ਪਰ ਕੋਈ ਗੱਲ ਤਾਂ ਕਰਨ। ਜਦੋਂ ਇੱਥੇ ਪੋਲਿਊਸ਼ਨ ਸੀ, ਅਸੀਂ ਡਰਾਇਰ ਬੰਦ ਕਰਾਇਆ ਪਲਾਂਟ ਜਿਹੜਾ ਐਸ਼ ਡਰਾਇਰ ਸੀਗਾ, ਤੇ ਹੋਰ ਜਿਹੜਾ ਉੱਥੇ ਵਾਸ਼ਿੰਗ ਪਲਾਂਟ ਲਾਏ ਆ, ਅਜਿਹੇ ਕੰਮ ਅਸੀਂ ਕਰਕੇ ਦਿੱਤੇ, ਪਰ ਸਾਨੂੰ ਮਾੜਾ ਕਿਉਂ ਬੋਲਦੇ ਹੋ?
ਸਭ ਤੋਂ ਵੱਡੀ ਗੱਲ ਆ ਜੀ, ਜਿਹੜਾ ਤੁਸੀਂ ਪਹਿਲਾਂ ਜੋ ਕੰਮ ਹੋਏ ਆ ਉਹ ਐਮਐਲਏ ਨੇ ਇਦਾਂ ਨਹੀਂ ਬੰਦ ਕਰਾਤੇ। ਜਿਹੜੀ ਇਲਾਕੇ ਦੀ ਸੰਗਤ ਉਹਨਾਂ ਨੇ ਪ੍ਰੋਟੈਸਟ ਕੀਤਾ, ਪ੍ਰੋਟੈਸਟ ਤੋਂ ਬਾਅਦ ਹੋਏ ਆ। ਪਰ ਇਹਦੇ ਵਿੱਚ ਕੀ ਹੈਗਾ, ਮੈਂ ਸ਼ਾਇਦ ਤੁਸੀਂ ਤੁਹਾਡੇ ਨੌਲੇਜ 'ਚ ਹੈ ਕਿ ਨਹੀਂ ਹੈ, ਮੈਂ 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 ਇੱਥੇ ਸੁਣਿਆ ਅੱਜ, ਉਹ ਕਹਿੰਦੇ ਵੀ ਐਮ ਕੋਈ ਸਪੀਚ ਕਰਦਾ ਸੀ ਵੀਰ, ਉਹ ਕਹਿੰਦਾ ਵੀ ਐਮਐਲਏ ਸਾਹਿਬ ਨੇ ਤਾਂ ਸਵਾਲ ਵੀ ਕੀਤਾ ਹੈ ਵਿਧਾਨ ਸਭਾ ਦੇ ਵਿੱਚ।
ਚੁੱਕਿਆ ਜੀ ਮੁੱਦਾ, ਉਹਨਾਂ ਨੇ ਉੱਥੇ ਇਹ ਸਵਾਲ ਰੱਖਿਆ।
ਗੱਲ ਸਵਾਲ ਚੁੱਕਣੇ ਦੀ ਨੀਅਤ ਔਰ ਨੀਤੀ ਦੀ ਆ, ਦੋ ਚੀਜ਼ਾਂ ਨਾਲ ਸਾਰੀਆਂ ਚੀਜ਼ਾਂ ਚੱਲਦੀਆਂ। ਜੇ ਸਵਾਲ ਚੁੱਕਿਆ ਫਿਰ ਉਹ ਇਸ ਮਸਲੇ 'ਚ ਮਤਲਬ ਹੀਰੋ ਕਿਉਂ ਬਣਦੇ ਨੇ? ਮੈਂ ਕਹਿ ਰਿਹਾ, ਦਾਅਵੇ ਨਾਲ ਇਹ ਗੱਲ ਕਰ ਰਿਹਾ ਨਾ ਵੀ ਡੀਸੀਆਰ ਜੋ ਫੈਕਟਰੀ ਦੇ ਇੰਚਾਰਜ ਹੈਗਾ ਜਾਂ ਚੇਅਰਮੈਨ ਹੈਗਾ, ਉਹਦਾ ਮਸਲਾ ਹੈਗਾ ਪ੍ਰਦੂਸ਼ਣ ਨੂੰ ਕਿਵੇਂ ਕੰਟਰੋਲ ਕਰਨਾ। ਹੁਣ ਫਸਲਾਂ ਦੇਖ ਲਓ, ਚਾਹੇ ਉਹ ਜਿਹੜਾ ਜੇ ਬਰਸੀਨ ਆ ਜਾਂ ਕਣਕ, ਉਹ ਕਾਲੀਆਂ ਹੋਈਆਂ ਪਈਆਂ, ਜਾਂ ਕਿਸੇ ਨੇ ਚਾਰਾ ਬੀਜਣਾ, ਹੁਣ ਚਾਰਾ ਤਾਂ ਪਸ਼ੂਆਂ ਨੇ ਖਾਣਾ ਨਾ, ਜਿਹੜਾ ਮੈਂ ਨਿਕਲਦੀ ਆ ਇੱਥੋਂ ਰਾਖ ਜਾਂਦੀ ਆ ਸਾਰੀ, ਉਹ ਤੇ ਜੰਮਦੀ ਆ। ਇਹ ਮੈਂ ਦੇਖਿਆ ਅੱਜ ਬੜੇ ਬਰੀਕੀ ਨਾਲ ਮੈਂ ਦੇਖਿਆ ਵੀ ਇਹ ਜਿਵੇਂ ਮਾਲਬਰੋ ਵਾਲੀ ਫੈਕਟਰੀ ਸੀ ਨਾ, ਫਿਰੋਜ਼ਪੁਰ ਵਾਲੀ ਜੀਰਾ ਫੈਕਟਰੀ, ਉਹਦੇ ਬਰਾਬਰ ਤੱਕ ਇਹ ਮਾਰ ਕਰਦੀ ਆ। ਪਰ ਹੁਣ ਲੋਕਾਂ ਨੂੰ ਪਤਾ ਲੱਗਣ ਲੱਗਿਆ, ਉਹ ਤੋਂ ਵੀ ਵੱਧ ਨੁਕਸਾਨ ਕਰੂਗੀ ਜੇ ਇਸ ਇਲਾਕੇ ਦੇ ਲੋਕ ਨਾ ਜਾਗੇ। ਅੱਜ ਸਾਰੀਆਂ ਸਿਆਸੀ ਪਾਰਟੀਆਂ ਫਿਰਦੀਆਂ ਭੱਜੀਆਂ ਪਿੰਡਾਂ ਦੇ ਵਿੱਚ, ਅਸੀਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਆ ਵੀ ਜਥੇਬੰਦੀ ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਆ, ਪਰ ਲੱਕ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਪਿੰਡ 'ਚ ਜਾ ਕੇ ਤੁਸੀਂ ਅਵੇਅਰ ਕਰੋ। ਆਉਣ ਵਾਲੇ ਟਾਈਮ ਜਦੋਂ ਸਾਰਾ ਕੁਝ ਖਤਮ ਹੋ ਗਿਆ ਫਿਰ ਕੋਈ ਗੱਲ ਕਰਨੇ ਨੂੰ ਰਹਿ ਨਹੀਂ ਜਾਂਦੀ। ਬੜਾ ਸਮਾਂ ਖਰਾਬ ਹੈਗਾ, ਕਿਉਂਕਿ ਇਹ ਜਿਹੜੀਆਂ ਮਾਈਆਂ ਦੀ ਗੱਲ ਕਰ ਲਈਏ, ਭੈਣਾਂ ਨੂੰ ਕਹਿ ਲਈਏ, ਨਵੀਂ ਜਨਰੇਸ਼ਨ ਨੂੰ ਵੀ ਵੱਡੀ ਪ੍ਰੋਬਲਮ ਆ ਰਹੀ ਆ, ਮਤਲਬ ਜਣੇਪੇ ਵਿੱਚ ਵੀ ਵੱਡੀ ਪ੍ਰੋਬਲਮ ਆਉਂਦੀ ਆ, ਬੱਚਾ ਹੋਣੇ 'ਚ ਵੱਡੀ ਪ੍ਰੋਬਲਮ ਹੈਗੀ ਆ ਇੱਥੇ। ਇਹ ਹਾਲੇ ਲੋਕਾਂ ਨੂੰ ਸਮਝ ਨਹੀਂ ਆਉਂਦੀ, ਨਾ ਸਾਡੇ ਲੀਡਰਾਂ ਨੂੰ ਸਮਝ ਆਉਂਦੀ ਆ। ਸਿਰਫ ਇਹਨਾਂ ਨੂੰ ਆਪਦਾ ਨਿੱਜ ਜਾਂ ਆਪ ਦਾ ਜਿਹੜੇ ਹੈਗੇ ਆ ਕੁਛ, ਪਤਾ ਕੀ ਹੁੰਦਾ ਜੀ, ਜਿਹੜੀਆਂ ਫੈਕਟਰੀਆਂ ਵਾਲੇ ਨੇ ਜਦੋਂ ਪਿੰਡ ਦੇ ਵਿੱਚ ਮੰਨ ਲਓ ਪੰਦਰਾਂ ਬੰਦੇ ਵਿਰੋਧਤਾ ਕਰਦੇ ਨੇ, ਉਹ ਵਿਰੋਧਤਾ ਕਿਹੜੀ ਚੀਜ਼ ਦੀ ਕਰਦੇ ਆ? ਫੈਕਟਰੀ ਦੀ ਵਿਰੋਧਤਾ ਨਹੀਂ ਕਰਦੇ, ਉਹ ਪ੍ਰਦੂਸ਼ਣ ਦੀ ਵਿਰੋਧਤਾ ਕਰਦੇ ਆ। ਇੱਕ ਰੁਜ਼ਗਾਰ ਹਿਮਾਚਲ ਨੂੰ ਮਿਲ ਰਿਹਾ, ਪੰਜਾਬ ਦੇ ਤੁਸੀਂ ਇੱਥੇ ਗਿਣਤੀ ਕਰ ਲਓ ਵੀ ਕਿੰਨੇ ਬੰਦੇ ਨੇ ਪੰਜਾਬ ਦੇ ਜਾਂ ਇਲਾਕੇ ਦੇ ਜਿਹੜੇ ਇੱਥੇ ਨੌਕਰੀ ਕਰਦੇ ਨੇ। ਬਹੁਤ ਲੋਕੀ ਕਮੈਂਟਾਂ 'ਚ ਵੀ ਕਹਿਣਗੇ ਵੀ ਇਹਦਾ ਫੈਕਟਰੀਆਂ ਬੰਦ ਕਰਾਉਣੇ ਨੂੰ ਤੁਰ ਪਏ, ਗੱਲ ਬੰਦ ਦੀ ਨਹੀਂ ਹੈ। ਹਿਮਾਚਲ ਤੇ ਹੋਰ ਸਟੇਟਾਂ ਦੇ ਲੋਕ ਕਿੰਨੇ ਸਰਵਿਸ ਕਰਦੇ ਨੇ, ਗਿਣਤੀ ਮਿਣਤੀ ਦੇ ਹੋਣਗੇ। ਇੱਕ ਵੱਡਾ ਸਾਡੇ ਤੇ ਸਵਾਲ ਐਲੀਗੇਸ਼ਨ ਲਾ ਦਿੰਦੇ ਆ ਵੀ ਇਹ ਲੋਕ ਕੰਮ ਨਹੀਂ ਕਰਨਾ ਚਾਹੁੰਦੇ। ਜਦੋਂ ਬਾਹਰਲੀਆਂ ਕੰਟਰੀਆਂ 'ਚ ਪੱਚੀ ਪੱਚੀ ਤੀਹ ਤੀਹ ਲੱਖ ਲਾ ਕੇ ਜਾਂਦੇ ਆ, ਚੌਵੀ ਚੌਵੀ ਘੰਟੇ ਲਗਾਤਾਰ ਵੀ ਕੰਮ ਕਰਦੇ ਆ, ਪੰਦਰਾਂ ਅਠਾਰਾਂ ਘੰਟੇ ਦੇ ਹਰ ਇੱਕ ਨੌਜਵਾਨ ਦੀ ਰੂਟੀਨ ਆ ਬਾਹਰ, ਉਹ ਚਾਹੇ ਅਮਰੀਕਾ ਜਾਵੇ, ਚਾਹੇ ਕੈਨੇਡਾ ਜਾਵੇ, ਆਸਟ੍ਰੇਲੀਆ ਜਾਵੇ, ਕਿਸੇ ਵੀ ਕੰਟਰੀ ਦੇ ਵਿੱਚ ਜਾਵੇ, ਤੇ ਫਿਰ ਇੱਥੇ ਘਰ-ਬਾਰ ਕੰਮ ਕਰਨੇ ਦੀ ਉਹਨੂੰ ਕੋਈ ਪ੍ਰੋਬਲਮ ਨਹੀਂ, ਪਰ ਸਿਸਟਮ ਦੀ ਬੜੀ ਪ੍ਰੋਬਲਮ ਆ। ਇਹੋ ਜਿਹੇ ਪ੍ਰਦੂਸ਼ਣ ਤੋਂ ਦੇਖੋ ਹੁਣ ਹਵਾ ਚੱਲਦੀ ਆ, ਹਵਾ ਦੇ ਨਾਲ ਬਹੁਤ ਕੱਪੜਿਆਂ ਤੇ ਤਾਂ ਚਲੋ ਜਿਹੜਾ ਹੈ ਨੁਕਸਾਨ ਹੈ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਪਰ ਇਹਦੀ ਮਾਰ ਸਤਨਾਮ ਵੀਰ ਵੀਹ ਪਿੰਡਾਂ 'ਚ ਮੈਂ ਪਾਣੀ ਚੈੱਕ ਕੀਤਾ, ਜਿਹੜੀ ਜੀਰੇ ਵਾਲੀ ਫੈਕਟਰੀ ਆ, ਜਿੱਥੇ ਜਿੱਥੇ ਵੀ ਅਸੀਂ ਜਾ ਕੇ ਮੋਟਰਾਂ ਚਲਾਈਆਂ, ਪਾਣੀ ਬਹੁਤ ਪੋਲਿਊਟਡ ਦਾ। ਹਰ
ਸਰ ਭੰਗੂ ਸਾਹਿਬ, ਤੁਸੀਂ ਵੀ ਕਹਿੰਦੇ ਹੋ ਵੀ ਮਸਲੇ ਦਾ ਹੱਲ ਤਾਂ ਟੇਬਲ ਟਾਕ ਤੇ ਆ, ਤੇ ਹੁਣ ਇੱਥੇ ਗੱਲ ਹੋਈ ਹੈ ਵੀ ਅਸੀਂ ਹਰਪਾਲ ਚੀਮਾ ਹੋਰਾਂ ਦੇ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਆ, ਚਾਹ ਦੇ ਕੱਪ ਪੀਂਦੇ ਆ ਤੇ ਉਹਦੇ ਨਾਲ ਮਸਲਾ ਹੱਲ ਹੋ ਜਾਊਗਾ। ਤੁਸੀਂ ਵੀ ਹੁਣ ਕੋਈ ਚਾਹ ਦੇ ਕੱਪ ਦੀ ਜਾਂ ਕੋਈ ਟੇਬਲ ਟਾਕ ਦੀ ਸਲਾਹ ਦਿੰਦੇ ਹੋ ਕਿ ਫਿਰ ਝੰਡੇ 'ਚ ਡੰਡਾ ਪਾਉਣੇ ਵਾਲੀ ਉਹ ਗੱਲ ਕਰਕੇ ਤੁਸੀਂ ਇੱਥੋਂ ਜਾ ਰਹੇ ਹੋ?
ਨਹੀਂ, ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਵੀ ਜਿਹੜੇ ਬੰਦਿਆਂ ਨੇ ਗੱਲ ਕੀਤੀ ਆ ਚਾਹ ਦੇ ਕੱਪ ਵਾਲੀ, ਟੇਬਲ ਟਾਕ ਕਰਨਾ ਚਾਹੀਦਾ। ਚਾਹ ਦਾ ਕੱਪ ਇੱਕ ਛੱਡ ਦਸ ਸਾਂਝੇ ਕਰ ਲੈਣੇ ਚਾਹੀਦੇ ਆ। ਇਲਾਕੇ ਦਾ ਮਸਲਾ ਹੱਲ ਹੋਣਾ ਚਾਹੀਦਾ। ਜੇ ਚਾਹ ਦੇ ਕੱਪ ਨਾਲ ਮਸਲਾ ਹੱਲ ਹੁੰਦਾ, ਅਸੀਂ ਤਾਂ ਵੀਰਾਂ ਦਾ ਧੰਨਵਾਦ, ਨੰਗੇ ਪੈਰੀਂ ਜਾ ਕੇ ਮੈਂ ਉਹਨਾਂ ਦਾ ਧੰਨਵਾਦ ਕਰ ਦੂੰਗਾ ਜਿਹੜੇ ਵੀਰ ਇਹ ਮਸਲਾ ਹੱਲ ਕਰਾ ਦੇਣ। ਬਹੁਤ ਵੱਡੀ ਪ੍ਰੋਬਲਮ ਆ ਸਾਡੇ ਇਲਾਕੇ ਦੀ।
ਕਿਉਂਕਿ ਤੁਹਾਡੇ ਤੇ ਇਲਜ਼ਾਮ ਲੱਗਦਾ ਨਾ ਕਿਸਾਨਾਂ ਦੇ ਵੀ ਇਹ ਇਹ ਮਸਲਾ ਨਹੀਂ ਦੇਖਦੇ, ਇਹ ਵਿਛਾਉਂਦੇ ਤੱਪੜ ਬਹਿ ਜਾਂਦੇ ਜੀ ਬਸ।
ਮੈਂ ਇਹੀ ਕਹਿਣਾ ਜੀ, ਮੈਂ ਅਸੀਂ ਇਹਨਾਂ ਨੂੰ ਰੋਡ ਬੰਦ ਕਰਨ ਨੂੰ ਕਿਹਾ, ਅਸੀਂ ਇਹਨਾਂ ਦੇ ਸਪੋਰਟ 'ਚ ਖੜੇ ਆ, ਪਰ ਗੱਲ ਕਿਆ, ਮੁੱਦਾ ਤਾਂ ਉਹੀ ਆ ਨਾ ਜਿਹੜਾ ਇਹਨਾਂ ਦਾ ਹੈਗਾ ਵੀ ਜੋ ਇਹਨਾਂ ਨੇ ਕਿਹਾ ਸੀ ਉਹਦੀ ਸਪੋਰਟ ਕਰਦੇ ਆ ਵੀ ਪੋਲਿਊਸ਼ਨ ਨੂੰ ਕੰਟਰੋਲ ਕਰੋ। ਸਾਡੇ ਪੰਜਾਬ ਨੂੰ, ਰੋਪੜ ਜ਼ਿਲ੍ਹੇ ਨੂੰ, ਇੱਥੇ ਜਿਹੜੀਆਂ ਯੂਨੀਅਨ ਹੈਗੀਆਂ, ਟਰੱਕ ਯੂਨੀਅਨ ਜਿਹੜੀਆਂ ਵੀ ਹੈਗੀਆਂ, ਉਹਨਾਂ ਨੂੰ ਰੁਜ਼ਗਾਰ ਦਿਓ। ਕਿਹੜੀ ਫਾਲਤੂ ਮੰਗ ਹੈਗੀ ਆ? ਜਿਹੜੀ ਕਿਸਾਨੀ ਤੇ ਮਸਲਾ, ਹੁਣ ਕਿਸਾਨਾਂ ਤੇ ਤਾਂ ਇਲਜ਼ਾਮ ਲਾ ਦਿੰਦੇ ਆ ਵੀ ਉਹ ਜਗ੍ਹਾ ਦੇਖ ਕੇ ਬਹਿ ਜਾਂਦੇ ਆ, ਵਜ੍ਹਾ ਨਹੀਂ ਦੇਖਦੇ, ਠੀਕ ਆ ਜੀ। ਤੇ ਫੇਰ ਹੁਣ ਆਹ ਤਾਂ ਨਹੀਂ ਕਿਸਾਨਾਂ ਨੇ ਧਰਨਾ ਲਵਾਤਾ, ਇਹ ਤਾਂ ਲੋਕਾਂ ਦਾ ਧਰਨਾ ਹੈਗਾ। ਅਸੀਂ ਤਾਂ ਸਿਰਫ ਇੰਨਾ ਕਿਹਾ ਵੀ ਸਿਆਸੀ ਲੋਕਾਂ ਨੂੰ ਮੈਕ ਤੋਂ ਦੂਰ ਰੱਖੋ ਜਿਹੜਾ ਜਦ ਤੱਕ ਜੇ ਤੁਸੀਂ ਇਹਨੂੰ ਕਾਮਯਾਬ ਕਰਨਾ ਔਰ ਜਿੱਤ ਪ੍ਰਾਪਤ ਕਰਨੀ ਆ। ਪਰ ਦੂਜੀ ਗੱਲ ਇਹ ਹੈਗੀ ਆ ਵੀ ਕਿਆ Punjabi lok channel ਤੇ ਪਹਿਲਾਂ ਕਿੰਨੀਆਂ ਬਾਈਟਾਂ ਗਈਆਂ, ਜਿਹੜੇ ਹਰਪਾਲ ਚੀਮਾ ਜੀ ਆ ਉਹਨਾਂ ਦੇ ਕੰਨ ਤੱਕ ਨਹੀਂ ਪਹੁੰਚੀ ਕਿ ਜਾਂ ਇਹ ਚੰਗੀ ਪੰਜਾਬ ਦੇ ਵਿੱਚ ਕੀ ਹੁੰਦਾ ਉਹ ਸੁਣਦੇ ਹੀ ਨਹੀਂ ਜਾਂ ਦੇਖਦੇ ਨਹੀਂ ਆ। ਜਦ ਬੱਚੇ ਬੱਚੇ ਨੂੰ ਪਤਾ, ਜਦੋਂ Punjabi lok channel ਤੇ ਇੱਕ ਬਾਈਟ ਚਲੇ ਜਾਂਦੀ ਹੈ, ਮੈਂ ਤੁਹਾਡੇ ਚੈਨਲ ਦੀ ਸਿਫਤ ਨਹੀਂ ਕਰਦਾ, ਪਰ ਜਦ ਅਸੀਂ ਕਿਸਾਨੀ ਦੇ ਮਾਮਲੇ ਤੇ ਤੁਹਾਡੇ ਚੈਨਲ ਤੇ ਕਿਤੇ ਪੱਖ ਰੱਖਦੇ ਹਾਂ ਜਾਂ ਕਿਸਾਨੀ ਦੀ ਗੱਲ ਕਰਦੇ ਹਾਂ, ਸਾਨੂੰ ਬਹੁਤ ਜਗ੍ਹਾ ਤੋਂ ਫੋਨ ਵੀ ਆ ਜਾਂਦੇ ਆ ਜਾਂ ਅਸੀਂ ਨੰਬਰ ਕਰ ਦਿੰਦੇ ਆ ਜਾਂ ਕਿਸੇ ਨਾ ਕਿਸੇ ਤਰੀਕੇ ਜ਼ਰੀਏ ਤੁਹਾਤੋਂ ਨੰਬਰ ਲੈ ਕੇ ਸਾਡੇ ਨਾਲ ਕੰਟੈਕਟ ਕਰ ਲੈਂਦੇ ਆ। ਇਹੋ ਜਿਹਾ ਇੱਕ ਹੈਗਾ ਐਮ ਐਲ ਏ ਤੇ ਵਾ ਕਿਆ ਸਰਕਾਰ ਆ, ਸਰਕਾਰ ਜਿਹਨੇ ਪੰਜਾਬ 'ਚ ਚਲਾਉਣੀ ਆ, ਫਿਰ ਤਾਂ ਮੈਂ ਇਸ ਨੂੰ ਬੜਾ ਨਲਾਇਕ ਮੰਤਰੀ ਯਾਰ, ਜਿਹਨੂੰ ਪਤਾ ਹੀ ਨਹੀਂ ਅਜੇ ਤੱਕ ਵੀ ਭਾਈ ਇੱਥੇ ਮੋਰਚਾ ਚੱਲਦਾ, ਫੈਕਟਰੀ ਦੇ ਮਤਲਬ ਰੁਜ਼ਗਾਰ ਦੂਜੀਆਂ ਸਟੇਟਾਂ ਨੂੰ ਦਿੰਦੇ ਆ ਤੇ ਪ੍ਰਦੂਸ਼ਣ ਦੇ ਵਿਰੁੱਧ ਵਿਰੁੱਧ ਇੱਥੇ ਮਤਲਬ ਮੋਰਚਾ ਚੱਲਦਾ, ਤਾਂ ਫਿਰ ਬਹੁਤ ਮਾੜੀ ਗੱਲ ਆ। ਪਰ ਮੈਂ ਦੁਬਾਰਾ ਫੇਰ ਕਹਿਣਾ, ਬਹੁਤੀ ਵੱਡੀ ਗੱਲ ਨਹੀਂ। ਡੀ ਸੀ ਆਰ ਬੈਠ ਕੇ, ਇਹ ਡੀ ਸੀ ਸਾਹਿਬਾਨ ਆਰ ਜਿਹੜੇ ਮੈਨੇਜਰ ਆ, ਉਹ ਬੈਠ ਕੇ ਗੱਲ ਕਰ ਸਕਦੇ ਆ। ਹੋ ਮੀਟਿੰਗਾਂ 'ਚ ਜਾਂਦਾ ਹੋਣਾ, ਟੇਬਲ ਟਾਕ ਤੇ ਆ ਗੱਲ, ਨੀਅਤ ਤੇ ਨੀਤੀ ਦੀ, ਉਹਦੇ ਵਿੱਚ ਨਿੱਝ ਨਾ ਹੋਵੇ ਕੋਈ ਤਾਂ ਪੰਜ ਮਿੰਟ 'ਚ ਹੋ ਜਾਊਗਾ ਜੀ। ਚਾਹ ਦਾ ਕੱਪ ਵੀ ਬਾਅਦ ਦੀ ਗੱਲ ਆ, ਤਾਂ ਉਹ ਤਾਂ ਜਾਂਦੀ ਸਾਰ ਕਹਿੰਦੇ ਜਾਨੂੰ ਚਾਹ ਬਣਨੀ, ਚਾਹ ਨੂੰ ਤਾਂ ਦਸ ਮਿੰਟ ਲੱਗਣਗੇ। ਜਦੇ ਕਹਿਣ ਪਿੰਡ ਵਾਲਿਆਂ ਨੂੰ ਤੁਹਾਡੀ ਮੰਗ ਕੀ ਆ ਜੀ, ਲਿਓ ਅਸੀਂ ਲਿਖ ਕੇ ਦਿੰਨੇ ਆ ਜੀ। ਕਿੱਡੀ ਕੁ ਵੱਡੀ ਗੱਲ ਆ। ਉਹ ਉੱਤੇ ਹਮਲਾ ਕਰਨ, ਉਹਨਾਂ ਨੂੰ ਕੰਮ ਕਰਕੇ ਦੇਣ, ਚਾਹ ਤਾਂ ਚੱਲ ਬਾਅਦ ਦੀ ਗੱਲ ਆ। ਸੋ ਕਹਿਣ ਦਾ ਵਾ ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ ਨੇ, ਇਸ ਕਰਕੇ ਹੀ ਮੈਂ ਸਾਰਾ ਕੁਝ ਦੇਖ ਕੇ ਹੀ ਇਹ ਜਿਹੜੀ ਕਮੇਟੀ ਹੈਗੀ ਆ ਬੜੀ ਸਤਿਕਾਰਯੋਗ ਆ। ਮੈਂ ਕਿਹਾ ਤੁਹਾਡੇ ਤੇ ਇਲਜ਼ਾਮ ਵੀ ਆਉਣੇ ਆ, ਪਰਚੇ ਵੀ ਹੋਣਗੇ, ਕੋਈ ਪਰਵਾਹ ਨਾ ਕਰਿਓ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਤੁਹਾਡੇ ਨਾਲ ਖੜੀ ਆ। ਪਰ ਇੱਕ ਗੱਲ ਕਹਿਣੀ ਚਾਹੁੰਦੇ ਆ, ਜਿਹੜੇ ਤੁਹਾਡੇ ਮਹਿਕਾਂ ਤੇ ਸਿਆਸੀ ਲੋਕ ਬੋਲਦੇ ਨੇ, ਉਹਨਾਂ ਤੋਂ ਜਦ ਤੱਕ ਇਹ ਮੋਰਚਾ ਚੱਲਦਾ ਹੱਥ ਬੰਨ੍ਹ ਕੇ ਉਹਨਾਂ ਦਾ ਮਾਫੀ ਮੰਗ ਲਿਆ ਕਰੋ ਵੀ ਤੁਹਾਨੂੰ ਮੈਕ ਨਹੀਂ ਮਿਲੂ। ਤੁਸੀਂ ਉਰੇ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਨੂੰ ਪੰਜ ਸਾਲ ਬਾਅਦ ਪਤਾ ਤਾਂ ਲੱਗਿਆ, ਜਾਂ ਹੁਣ ਪੰਜ ਸਾਲ ਬਾਅਦ ਆਏ ਆ ਜਿਹੜੇ ਮੌਜੂਦਾ ਨਹੀਂ ਸੀ ਵਿਚਾਰੇ, ਹੁਣ ਲੱਗਦੇ ਆ ਵੀ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡਾ ਮਸਲਾ ਹੱਲ ਕਰਦੇ ਹਾਂ, ਮੁੜ ਕੇ ਕਿਸੇ ਨੇ ਨਹੀਂ ਆਉਣਾ। ਇਹ ਲੋਕਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ, ਰੋਪੜ ਜ਼ਿਲ੍ਹੇ ਦੇ ਅਸੀਂ ਵੀ ਸਾਥ ਦੇਵਾਂਗੇ ਜਿੰਨਾ ਦੇ ਹੋਇਆ, ਵੀ ਰੋਪੜ ਜ਼ਿਲ੍ਹੇ ਦੇ <clears throat> ਵੀਰੋ, ਭੈਣੋ, ਭਰਾਵੋ, ਜੋ ਤੁਸੀਂ ਜਿੰਨਾ ਵੀ ਟਾਈਮ ਕੱਢ ਸਕਦੇ ਹੋ ਇਸ ਮੋਰਚਾ ਜਿਹੜਾ ਪ੍ਰਦੂਸ਼ਣ ਦੇ ਹੱਕ ਲਈ, ਰੁਜ਼ਗਾਰ ਦੇ ਲਈ ਲੱਗਿਆ ਹੋਇਆ, ਇਹਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ। ਨਹੀਂ ਆਉਣ ਵਾਲੇ ਦਿਨਾਂ 'ਚ ਤੁਸੀਂ ਪਛਤਾਓਗੇ, ਕਿਉਂਕਿ ਕਮੈਂਟ ਕਰਨੇ ਤੋਂ ਪਹਿਲਾਂ ਸਾਰੀ ਚੀਜ਼ ਨੂੰ ਸਮਝ ਲਿਆ ਕਰੋ, ਜਾਂ ਫਿਰ ਉੱਥੇ ਜਾ ਕੇ ਦੇਖਿਆ ਕਰੋ ਵੀ ਹਾਲਾਤ ਕੀ ਨੇ। ਕਿਉਂਕਿ ਆਪਾਂ ਕਈ ਵਾਰ ਹੁੰਦਾ ਨਾ, ਪਹਿਲਾਂ ਰਜਾਈਆਂ 'ਚ ਬੈਠ ਕੇ ਕਮੈਂਟ ਕਰਦੇ ਤੇ ਹੁਣ ਗਰਮੀ ਆ ਗਈ, ਹੁਣ ਪੱਖਾ ਚਲਾ ਕੇ ਤਿੰਨ ਨੰਬਰ ਤੇ ਖੇਸੀਆਂ 'ਚ ਬਹਿ ਕੇ ਕਮੈਂਟ ਕਰ ਦਿੰਦੇ ਆ, ਪਰ ਆਪਾਂ ਜ਼ੀਰੋ ਗਰਾਊਂਡ ਤੱਕ ਨਹੀਂ ਜਾਂਦੇ। ਸੋ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਪੰਜਾਬ ਦੇ ਲੋਕੋ, ਇਕੱਠਾ ਹੋ ਕੇ ਤੁਸੀਂ ਇੱਥੇ ਜਿੰਨਾ ਵੀ ਲੋਕ ਇੱਥੇ ਸਾਥ ਦੇ ਸਕਦੇ ਆ, ਆਪ ਦਾ ਰੁਜ਼ਗਾਰ ਵੀ ਬਚਾਓ, ਪਰ ਬਹੁਤ ਵੱਡੀ ਗੱਲ ਆ, ਰੁਜ਼ਗਾਰ ਤੋਂ ਜ਼ਿਆਦਾ ਵੱਡੀ ਗੱਲ ਹੈਗੀ ਆ ਆਪਣੀ ਨਸਲ ਵੀ ਬਚਾਓ। ਨਹੀਂ ਆਉਣ ਵਾਲੇ ਟਾਈਮ 'ਚ ਨਸਲ ਕੁਸ਼ੀ ਹੋ ਰਹੀ ਹੈ। ਸਰਕਾਰਾਂ ਚਾਹੇ ਕਹੀ ਕੁਛ ਜਾਣ, ਫੈਕਟਰੀਆਂ ਵਾਲਿਆਂ ਨੂੰ ਸਾਰਾ ਪਤਾ, ਸਰਕਾਰਾਂ ਨੂੰ ਸਾਰਾ ਪਤਾ, ਪਤਾ ਨਹੀਂ ਕਿਉਂ ਅੱਖਾਂ ਮੀਚੀ ਬੈਠੀਆਂ।
ਬਿਲਕੁਲ ਜੀ, ਬਿਲਕੁਲ। ਸੋ ਇਸ ਥਾਂ ਦੇ ਉੱਤੇ ਧਰਨਾ ਲੱਗਿਆ ਹੋਇਆ ਸੀ, ਮੋਰਚਾ ਲੱਗਿਆ ਹੋਇਆ ਸੀ। ਮੋਰਚੇ ਦੇ ਵਿੱਚ ਵੱਡੀਆਂ ਮੰਗਾਂ ਰੱਖੀਆਂ ਗਈਆਂ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਆ ਇਸ ਥਾਂ ਦੇ ਉੱਤੇ ਇਕੱਠੇ ਹੋਏ ਆ ਤੇ ਐਲਾਨ ਕੀਤਾ ਗਿਆ ਕਿ ਜੇਕਰ ਸਰਕਾਰ ਸਾਡੀਆਂ ਇਹਨਾਂ ਗੱਲਾਂ ਦੇ ਉੱਤੇ ਹੁਣ ਗੌਰ ਨਹੀਂ ਕਰਦੀ ਤਾਂ ਫਿਰ ਇਹ ਸੰਘਰਸ਼ ਵੱਡੇ ਪੱਧਰ ਦੇ ਉੱਤੇ ਉਲੀਕਿਆ ਜਾਵੇਗਾ। ਅਸੀਂ ਪਿੰਡਾਂ ਦੇ ਵਿੱਚ ਉਤਰਾਂਗੇ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਲੋਕਾਂ ਨੂੰ ਆਪਣੇ ਮਸਲੇ ਸੁਲਝਾਵਾਂਗੇ ਤੇ ਸਰਕਾਰਾਂ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਜਾਵੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.